ਬਹੁਤ ਵਧੀਆ ਕੰਮ ਕਰਦੇ ਨੇ ਜੀ, ਆਪਣੇ ਨਾਲ ਸੰਪਰਕ ਹੈ ਇਹਨਾਂ ਦਾ ਔਰ ਹਰ ਸਮੇਂ ਜਿੱਥੇ ਵੀ ਬੁਲਾਉਂਦੇ ਆ ਪਹੁੰਚਦੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਕੱਪ ਦਿਓ। ਅੱਛਾ, thank you, ਸ਼ੁਕਰੀਆ ਜੀ। ਇਹ ਤੁਹਾਨੂੰ ਆਪਣੇ ਦਿਲ ਦੇ ਵਲਵਲੇ ਚੋਂ ਕੁਛ ਨਾ ਕੁਛ ਜ਼ਰੂਰ ਸੁਣਾਉਣਗੇ। ਸਰਦਾਰ ਹਰਭਜਨ ਜੀ।
ਸਭ ਤੋਂ ਪਹਿਲਾਂ ਸੰਸਥਾ ਦੇ ਸਾਰੇ ਹੀ ਇਕੱਤਰ ਹੋਏ ਮੈਂਬਰ ਸਾਹਿਬਾਨ ਅਤੇ ਜਿਨ੍ਹਾਂ ਦਾ ਅੱਜ ਦੇ ਦਿਨ ਆਪਾਂ ਜਨਮ ਦਿਨ ਮਨਾ ਰਹੇ ਹਾਂ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਲੋਕ ਗੱਲਾਂ ਦੇ ਨਾਲ ਨਾਲ ਥੋੜ੍ਹਾ ਬਹੁਤਾ ਮਨੋਰੰਜਨ ਵੀ ਹੋ ਜਾਏ। ਸੋ ਆਪ ਦੇ ਸਾਹਮਣੇ ਮੈਂ ਬਾਬਾ ਬੁੱਲ੍ਹਾ ਜੀ ਪੇਸ਼ ਕਰਨ ਲੱਗਿਆ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਫਕਰਾਂ ਨੇ ਸਭ ਰੱਬ ਤੇ ਛੱਡਿਆ, ਨਾ ਫਿਕਰ ਨਾ ਫਾਕਾ। ਆ ਫਕਰਾਂ ਨੇ ਸਭ ਰੱਬ ਤੇ ਛੱਡਿਆ, ਨਾ ਫਿਕਰ ਨਾ ਫਾਕਾ। ਨੱਚ ਕੇ ਯਾਰ ਮਨਾ ਕੇ ਤੁਰ ਗਏ, ਲੋਕੀ ਕਹਿਣ ਸਿਆਪਾ। ਤੇਰੇ ਵਾਲੀ ਸਾਨੂੰ ਨਹੀਂ ਓ ਚੜ੍ਹਨੀ, ਤੇਰੇ ਵਾਲੀ ਸਾਨੂੰ ਨਹੀਂ ਓ ਚੜ੍ਹਨੀ, ਭਾਵੇਂ ਖਾਲੀ ਕਰ ਦਈਏ ਬੀਬੀ ਠੇਕੇ। ਡੇਰੇ 'ਚ ਫਕੀਰ ਨੱਚਦਾ, ਰੱਬ ਸਾਹਮਣੇ ਬੈਠ ਕੇ ਦੇਖੇ। ਡੇਰੇ 'ਚ ਫਕੀਰ ਨੱਚਦਾ। ਇਸ਼ਕ ਬੁੱਲ੍ਹੇ ਨੂੰ ਨਚਾਵੇ, ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆਇਆ ਯਾਰ।
ਦੇ ਦੀਦਾਰ, ਆ ਜਾ ਯਾਰ ਦੇ ਦੀਦਾਰ। ਇਸ਼ਕ ਬੁੱਲੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮੱਚਿਆ। ਇਸ਼ਕ ਬੁੱਲੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮੱਚਿਆ। ਇਸ਼ਕ ਦੇ ਘੁੰਗਰੂ ਪਾ ਕੇ ਬੁੱਲਾ ਯਾਰ ਦੇ ਵਿਹੜੇ ਨੱਚਿਆ। ਇਸ਼ਕ ਦੇ ਘੁੰਗਰੂ ਪਾ ਕੇ ਬੁੱਲਾ ਯਾਰ ਦੇ ਵਿਹੜੇ ਨੱਚਿਆ। ਗੱਲ ਹੋ ਜੇ ਵੱਸੋਂ ਬਾਹਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਬੁੱਲਾ ਬੁੱਲਾ ਯਾਰ ਦੇ ਤਾਈਂ ਅੰਦਰ ਗੈਰਤ ਆਈ। ਕੰਜਰੀ ਬਣਿਆ ਇੱਜ਼ਤ ਨਾ ਘਟਦੀ, ਨੱਚ ਕੇ ਯਾਰ ਮਨਾਈ। ਉਹ ਬੁੱਲਿਆ, ਨੱਚ ਕੇ ਯਾਰ ਮਨਾਈ। ਜਦ ਅੱਖੀਆਂ ਹੋ ਜਾਣ ਚਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਆ ਜਾ ਯਾਰ ਦੇ ਦੀਦਾਰ, ਆ ਜਾ ਯਾਰ ਦੇ ਦੀਦਾਰ।
Thank you, thank you, ਬਹੁਤ ਸ਼ੁਕਰੀਆ ਜੀ ਹਰਭਜਨ ਸਿੰਘ ਜੀ ਦਾ।
ਕਿ ਮੌਸਮ ਬਹੁਤ ਖਰਾਬ ਸੀ, ਫਿਰ ਵੀ ਤੁਹਾਡੀ ਹਾਜ਼ਰੀ ਤਾੜੀਆਂ ਦੀ ਗੁੰਜਾਇਸ਼ ਹੈ ਕਿ ਤਾੜੀਆਂ ਨਾਲ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੇਖੋ, ਪ੍ਰੀਤਮ ਸਿੰਘ ਜੀ ਸਵੇਰੇ ਰਿਮਾਈਂਡਰ ਜੇ ਭੁੱਲ ਜਾਣ, ਮੇਰਾ ਗੁਆਂਢੀ ਤਰਲੋਚਨ ਗੁਲਾਟੀ, ਸੋ ਮੈਨੂੰ ਬਹੁਤ।
ਉਹਦੇ ਧੰਨਵਾਦ ਬਹੁਤ ਜ਼ਿਆਦਾ ਕਰਦਾ ਮੈਂ। ਐਦਾਂ ਦਾ ਤਾਂ ਹੈ ਨਹੀਂ ਸੀ। ਮੈਂ ਜਦੋਂ ਇੱਥੇ ਆਉਣ ਲੱਗਿਆ, ਮੈਂ ਬਹੁਤ ਡਿਸਟਰਬ ਜਿਹਾ ਰਹਿੰਦਾ ਸੀ ਬਹੁਤ ਜ਼ਿਆਦਾ। ਸੁਖਵੀਰ ਜੀ ਕੋਲੇ, ਹੋਰ ਸਾਰਿਆਂ ਕੋਲੇ ਆ ਕੇ ਬਹਿ ਜਾਂਦਾ ਸੀ, ਗੱਲਾਂ ਗੱਲਾਂ ਜਿਹੀਆਂ ਸੁਣ ਕੇ ਇਹਨਾਂ ਦੇ ਤੁਰ ਜਾਂਦਾ ਸੀ ਘਰ ਨੂੰ। ਮੇਰਾ ਜਾਣੀ ਜ਼ਿੰਦਗੀ ਤੋਂ ਮਨ ਜਿਹਾ ਅੱਕ ਗਿਆ ਸੀ, ਟਾਈਮ ਜਿਹਾ ਪਾਸ ਕਰਦਾ ਫਿਰਦਾ ਸੀ, ਇੰਟਰਸਟ ਜਿਹਾ ਨਹੀਂ ਸੀ ਬਣਦਾ ਜ਼ਿੰਦਗੀ ਦਾ। ਫਿਰ ਇੱਥੇ ਮੈਨੂੰ ਇੱਕ ਵਾਰੀ ਮਿਲੇ ਆਪਣੇ ਪਵਨ ਹਰਚੰਦਪੁਰੀ ਜੀ। ਉਹ ਮੈਨੂੰ ਕਹਿੰਦੇ, "ਬਾਂਸਲ ਜੇ ਨਹੀਂ ਲਿਖੇਗਾ ਤਾਂ ਪਾਗਲ ਹੋ ਜਾਏਗਾ।" ਮੈਂ ਥੋੜ੍ਹਾ ਜਿਹਾ ਲਿਖਿਆ ਉਦੋਂ, ਫਿਰ ਉਹਦੇ ਨਾਲ ਥੋੜ੍ਹਾ ਜਿਹਾ ਦਿਮਾਗ ਜਿਹਾ ਠੀਕ ਹੋ ਗਿਆ ਕਿ ਮੇਰਾ ਜੀਵਨ ਇਹੋ ਜਿਹਾ ਹੀ ਗੁਜ਼ਰਿਆ ਸੀ ਪਹਿਲਾਂ, ਕਿ ਉਹ ਜਿਹੜੇ ਮੇਰੇ ਨਜ਼ਦੀਕੀ ਨੇ, ਕੋਈ ਮੇਰੇ ਸਹੁਰਾ ਸਾਹਿਬ ਜਾਣੀ ਸ਼੍ਰੋਮਣੀ ਕਵੀਸ਼ਰ ਬਲਵੰਤ ਸਿੰਘ ਜੀ ਪੰਵਾਲ ਸੀ, ਮੇਰੇ ਮਾਮਾ ਜੀ ਵੀ ਵਧੀਆ ਸੀਗੇ ਬੁਲਾਰੇ। ਹੋਰ ਵੀ ਆ ਮਹਿਤੀਆਣਾ ਸਾਹਿਬ ਵੀ ਸਾਡੇ ਰਾਮਗੜ੍ਹੀਆਂ ਦਾ ਪਰਿਵਾਰ ਹੀ ਇੱਦਾਂ ਦਾ, ਮਹਿਤੀਆਣਾ ਸਾਹਿਬ ਤਸਵੀਰਾਂ ਬਣਾਈਆਂ, ਮੇਰੇ ਜਾਣੀ ਬਹੁਤ ਨੇੜੇ ਦੇ ਰਿਸ਼ਤੇ ਸੀ। ਤੇ ਉਹ ਫਿਰ ਮੈਨੂੰ ਕਹਿੰਦੇ, ਉਹ ਲਿਖਿਆ ਮੈਂ 15 ਅਗਸਤ ਤੇ ਪਹਿਲਾਂ ਤਾਂ ਉਹ ਠੀਕ ਜਿਹਾ ਲੱਗਿਆ, ਫਿਰ ਰੱਖੜੀਆਂ ਤੇ ਲਿਖਿਆ, ਇੱਦਾਂ ਦੋ ਚਾਰ ਲੇਖ ਜਿਹੇ ਲਿਖੇ। ਮੈਨੂੰ ਕਹਿੰਦਾ ਤੈਨੂੰ ਬੁਲਾਉਣਾ ਖਾਲਸਾ ਸਕੂਲ ਦੇ ਵਿੱਚ। ਫਿਰ ਮੈਂ ਉੱਥੇ ਬੋਲਿਆ, ਉਹਦੇ ਨਾਲ ਫਿਰ ਮਨ ਜਿਹਾ ਥੋੜ੍ਹਾ ਜਿਹਾ ਖੁੱਲ੍ਹ ਗਿਆ। ਬਾਕੀ ਆ ਬਖਸ਼ੀ ਜੀ ਦੀ ਵੀ ਥੋੜ੍ਹੀ ਜਿਹੀ ਮੇਰੇ 'ਤੇ ਕਿਰਪਾ ਕਿ ਭਾਈਚਾਰਾ ਆਪਣਾ ਹੀ ਆ ਸਾਰਾ। ਨਾ ਤਾਂ ਦੇਖੋ ਮੈਂ ਕਿਸੇ ਚੀਜ਼ ਤੋਂ ਰਿਟਾਇਰ ਹੋਇਆ, ਨਾ ਮੈਂ ਕੋਈ ਸਰਕਾਰੀ ਜੋਬ 'ਤੇ ਆ। ਮੈਨੂੰ ਕਈ ਸਮਝ ਲੈਂਦੇ ਨੇ ਵੀ ਬਾਂਸਲ ਪਤਾ ਨਹੀਂ ਕਿਹੜੀ ਉਸ 'ਤੇ ਆ। ਤਾਂ ਤੁਹਾਡਾ ਸਾਰਿਆਂ ਦਾ ਸਤਿਕਾਰ ਬਹੁਤ ਜ਼ਿਆਦਾ, ਵਧਾਈ ਬਹੁਤ ਜ਼ਿਆਦਾ ਤੁਹਾਨੂੰ ਜਿਨ੍ਹਾਂ ਦਾ ਅੱਜ ਬਰਥਡੇ ਆ। ਤੁਹਾਡੀਆਂ ਲੰਮੇਰੀਆਂ ਉਮਰਾਂ ਹੋਣ, ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਤੇ ਮੈਂ ਹੁਣ ਪੋਜ਼ੀਟਿਵ ਜਿਹਾ ਹੋ ਗਿਆ ਕਾਫੀ। ਹੁਣ ਮੈਂ ਮਾੜਾ ਮੋਟਾ ਬੋਲ ਲੈਂਦਾ, ਦੇਖਿਓ ਮਾੜਾ ਮੋਟਾ ਠੀਕ ਲੱਗਦਾ। ਇੱਕ ਆਹ ਸ਼ੇਰ ਆ, ਕਹਿੰਦਾ, ਪਹਾੜਾਂ ਦੀ ਛਾਤੀ ਨੂੰ ਛੰਨਣੀ ਬਣਾ ਕੇ, ਪਹਾੜਾਂ ਦੀ ਛਾਤੀ ਨੂੰ ਛੰਨਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ ਉਹ ਸੁੱਕਦੇ ਨਹੀਂ ਹੁੰਦੇ, ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਆ ਵੀਰੋ, ਉਹ ਝੁਕਦੇ ਨਹੀਂ ਹੁੰਦੇ। ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਇੱਦਾਂ ਦੇ ਮੈਂ ਨੈਗੇਟਿਵ ਜਿਹਾ ਜਾਣੀ ਪੋਜ਼ੀਟਿਵ ਬੋਲ ਲੈਂਦਾ ਹੁਣ। ਹੋਰ ਇੱਕ ਆਹ ਹੋਰ ਬੋਲਦਾ ਮੈਂ, ਕਹਿੰਦਾ, मंजिलें उनको मिलती हैं, मंजिलें उनको मिलती हैं जिनके सुपनों में जान होती है, मंजिलें उनको मिलती हैं जिनके सुपनों में जान होती है, पंखों से कुछ नहीं होता, हौसलों से उड़ान होती है। ਹੌਸਲੇ ਨਾਲ ਉਡਾਨ ਹੁੰਦੀ ਆ। ਉਹ ਮੈਨੂੰ ਹੁਣ ਹੌਸਲਾ ਬਹੁਤ ਮਿਲ ਗਿਆ ਤੁਹਾਡੇ ਭਰਾਵਾਂ 'ਚ ਜਦੋਂ ਆਉਣਾ, ਬਹੁਤ ਪੋਜ਼ੀਟਿਵ ਰਹਿਣਾ। ਮੈਨੂੰ ਐਂ ਰਹਿੰਦਾ ਵੀ ਕਦੋਂ ਤੁਹਾਡਾ ਮੇਲ ਹੋਵੇ। ਪਹਿਲਾਂ ਮੇਰੇ ਕਈ ਆ ਦੋ ਤਿੰਨ ਵਾਰੀ ਮੈਂ ਬੋਲਿਆ ਨਹੀਂ, ਉਦੋਂ ਸਿਹਤ ਸੁਹਤ ਜੀ ਇੱਦਾਂ ਸੀ। ਅੱਜ ਮੈਂ ਪੂਰਾ ਚੜ੍ਹਦੀ ਕਲਾ 'ਚ ਹੋ ਕੇ ਆਇਆ। ਇੱਕ ਆ ਬੋਲਦਾ ਤੁਹਾਨੂੰ ਬੈਂਤ, ਮੇਰੇ ਮੁੰਡਾ ਹੈਗਾ ਮੇਰਾ, ਮੈਂ ਫੁੱਫੜ ਲੱਗਦਾ ਉਹਦਾ, ਉਹਨੇ ਲਿਖਿਆ ਬੜਾ ਸੋਹਣਾ। ਕਹਿੰਦਾ, ਉੱਡਿਆ ਫਿਰੇ ਹੰਕਾਰ ਦੀ ਹਵਾ ਉੱਤੇ, ਉੱਡਿਆ ਫਿਰੇ ਹੰਕਾਰ ਦੀ ਹਵਾ ਉੱਤੇ, ਕਿਹਦੇ ਹੱਥ ਹੈ ਭੁੱਲਿਆ ਡੋਰ ਬੰਦਾ। ਖਾਣੇ ਕਰੇ ਮਿਲਾਵਟਾਂ ਨਾਲ ਜ਼ਹਿਰੀ, ਖਾਣੇ ਕਰੇ ਮਿਲਾਵਟਾਂ ਨਾਲ ਜ਼ਹਿਰੀ, ਬਣਿਆ ਮਤਲਬੀ ਪਾਪੀ ਘੋਰ ਬੰਦਾ। ਸ਼ਰੇਆਮ ਇਨਸਾਫ ਦੀ, ਸਰੇਆਮ ਇਨਸਾਫ ਦੀ ਰੋਲ ਦਿੱਤਾ, ਪੱਖਪਾਤੀ ਜੱਜ ਰਿਸ਼ਵਤਖੋਰ ਬੰਦਾ। ਤੋੜ ਬੈਠਾ ਵਿਸ਼ਵਾਸ ਦਾ ਥੰਮ੍ਹ ਆਪੇ, ਤੋੜ ਬੈਠਾ ਵਿਸ਼ਵਾਸ ਦਾ ਥੰਮ੍ਹ ਆਪੇ, ਵਫਾਦਾਰ ਨਾ ਰਿਹਾ ਬਣਿਆ ਚੋਰ ਬੰਦਾ। ਛੱਡੀ ਅਣਖ ਤੇ ਅਦਬ ਦੀ ਗੱਲ ਸਾਰੀ, ਛੱਡੀ ਅਣਖ ਤੇ ਅਦਬ ਦੀ ਗੱਲ ਸਾਰੀ, ਮਨੋਂ ਹੋ ਗਿਆ ਹੋਰ ਹੋਰ ਮੁਖੋਂ ਹੋਰ ਬੰਦਾ। ਲਾਲਚ ਵਿੱਚ ਤਸਵੀਰ, ਲਾਲਚ ਵਿੱਚ ਤਸਵੀਰ ਪਮਾਲ ਫਸਿਆ, ਹਮਦਰਦ ਨਾ ਹੋਇਆ ਕਠੋਰ ਬੰਦਾ। ਇਹੋ ਜਿਹਾ ਹੋ ਗਿਆ ਅੱਜ ਕੱਲ੍ਹ। ਮਾੜਾ ਮੋਟਾ ਮਿਲਦੇ ਗਿਲਦੇ ਰਿਹਾ ਕਰੀਏ, ਇਹਦੇ ਨਾਲ ਫਿਰ ਬਹੁਤ ਠੀਕ ਰਹਿ। ਦਵਾਈਆਂ ਨਹੀਂ ਕੋਈ ਕੰਮ ਕਰਦੀਆਂ ਇਹਦੇ ਵਿੱਚ। ਜਿਹੜਾ ਮੈਨੂੰ ਸੀਗਾ ਨਾ ਡਿਪਰੈਸ਼ਨ ਲਾ ਲਓ, ਕੁਛ ਵੀ ਸੀਗਾ, ਹੁਣ ਮੈਂ ਚੜ੍ਹਦੀ ਕਲਾ 'ਚ ਰਹਿਣਾ। ਬਹੁਤ ਕਿਰਪਾ ਸਤਿਗੁਰਾਂ ਦੀ, ਸਭ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਬਖਸ਼ੀ ਤੇ ਹੋਰ ਮੇਰੇ ਸਾਹਮਣੇ ਬੈਠੇ ਮੇਰੇ ਨੌਜਵਾਨ ਦੋਸਤੋ, ਕਿਉਂਕਿ ਜਿੰਨਾ ਚਿਰ ਅਸੀਂ ਫਿਰਦੇ ਤੁਰਦੇ ਹਾਂ ਵਧੀਆ, ਓਨਾ ਚਿਰ ਅਸੀਂ ਨੌਜਵਾਨ ਹੀ ਹਾਂ। ਇੱਕ ਗੱਲ ਕਹਿਣਾ ਹੁੰਦਾ ਮੈਂ ਅਕਸਰ ਵੀ ਕਈ ਲੋਕ ਕਹਿੰਦੇ ਨੇ ਵੀ ਅਸੀਂ ਫਿਰਦੇ ਤੁਰਦੇ ਮਰ ਗਏ, ਪਰ ਜਿਨ੍ਹਾਂ ਨੇ ਘਰੋਂ ਨਹੀਂ ਨਿਕਲਣਾ ਹੈਗਾ, ਉਹ ਤਾਂ ਮੰਜੇ ਤੇ ਹੀ ਮਰਨਗੇ। ਮਰਨਾ ਸਭ ਨੇ ਹੈ, ਕਿਉਂਕਿ ਜਦੋਂ ਅਸੀਂ ਆਉਂਦੇ ਹਾਂ ਨਾ, ਇੱਕ ਦੂਜੇ ਨੂੰ ਵਧੀਆ ਗੱਲਾਂ ਕਰਦੇ ਹਾਂ, ਟਿੱਚਰਾਂ ਕਰਦੇ ਹਾਂ, ਮਖੌਲ ਕਰਦੇ ਹਾਂ, ਹਮ ਉਮਰ ਆ ਸਾਰੇ, ਇਹੋ ਜਿਹੀਆਂ ਗੱਲਾਂ ਵੀ ਕਰ ਲੈਂਦੇ ਹਾਂ ਜਿਹੜੀਆਂ ਕਿਸੇ ਨਾਲ ਹੋਰ ਨਹੀਂ ਕੀਤੀਆਂ ਜਾ ਸਕਦੀਆਂ। ਮੈਂ ਦੋ ਚਾਰ ਸ਼ੇਅਰ ਤੁਹਾਡੇ ਨਾਲ ਅੱਜ ਤਕਰੀਰ ਦੇ ਸਾਂਝੇ ਕਰਨ ਲੱਗਿਆ। ਸ਼ਾਇਦ ਉਮੀਦ ਹੈ ਥੋੜ੍ਹਾ ਜਿਹਾ ਗੌਰ ਕਰਿਓ ਮਾੜਾ ਜਿਹਾ। ਨਾ ਤੁਸੀਂ ਬੋਲੋ ਫਿਰ, ਹਾਲੇ ਮੈਂ ਚੁੱਪ ਕਰ ਦਿੰਦਾ।
ਆਪਣੇ ਸੁਣੇ ਨੇ।
ਮੇਰੀ ਤਕਰੀਰ ਤੇ ਇਤਰਾਜ਼ ਇਸ ਲਈ ਤਾਜਦਾਰਾਂ ਨੂੰ, ਮੇਰੀ ਤਕਰੀਰ ਤੇ ਇਤਰਾਜ਼ ਇਸ ਲਈ ਤਾਜਦਾਰਾਂ ਨੂੰ।